ਬੜਾ ਜ਼ਿਆਦਾ ਦੁੱਖ ਹੋ ਰਿਹਾ। ਪਹਿਲਾਂ ਤਾਂ ਜਿਹੜਾ ਕਹਿ ਲਓ ਮਾਂ ਦਾ ਕੱਲਾ ਕੱਲਾ ਪੁੱਤ, ਭੈਣਾਂ ਦਾ ਕੱਲਾ ਕੱਲਾ ਭਰਾ ਜਿਹੜਾ, ਉਹ ਦੁਨੀਆ ਦੇ ਵਿੱਚੋਂ ਦੁਨੀਆ ਛੱਡ ਕੇ ਨਹੀਂ ਗਿਆ, ਦੁਨੀਆ ਛਡਵਾਈ ਗਈ ਆ। ਤੇ ਛਡਵਾਈ ਵੀ ਕਿੰਨ੍ਹਾਂ ਤੋਂ ਗਈ ਆ? ਜਿਹੜੇ ਦੁਨੀਆ ਦੀ ਰਾਖੀ ਕਰਨ ਵਾਸਤੇ ਬਣੇ ਆ। ਲੋਕ ਕਹਿੰਦੇ ਆ, ਮੈਂ ਤਾਂ ਨਹੀਂ ਕਹਿੰਦਾ ਵੀ ਇਹ ਪੁਲਿਸ ਲੋਕਾਂ ਵਾਸਤੇ ਹੁੰਦੀ ਆ, ਨਾ ਇਹ ਪੁਲਿਸ ਅੱਜ ਲੋਕਾਂ ਵਾਸਤੇ ਹੁੰਦੀ ਆ, ਨਾ ਕੱਲ੍ਹ ਲੋਕਾਂ ਵਾਸਤੇ ਹੁੰਦੀ ਆ। ਇਹ ਰਾਜਿਆਂ ਨੇ ਸਾਮਰਾਜ ਖੜ੍ਹਾ ਕੀਤਾ ਸੀ, ਅੰਗਰੇਜ਼ਾਂ ਨੇ ਵੀ ਸਾਡੇ ਤੇ ਐਂ ਕੀਤਾ, ਅੱਜ ਮੰਤਰੀਆਂ ਦੇ ਥਰੂ ਸਾਡੇ ਤੇ ਆ ਸਾਮਰਾਜ ਹੋ ਰਿਹਾ। ਹੁਣ ਪਹਿਲਾਂ ਤਾਂ ਮੈਂ ਇਹ ਕਹਿਣਾ ਕਿ ਜੇਕਰ ਕਿਸੇ ਅਫਸਰ ਦਾ ਢਿੱਡ ਭਰ ਗਿਆ ਹੋਵੇ ਰੇਤੇ ਦੀ ਟਰਾਲੀ ਪਿੱਛੇ ਮਾਂ ਦਾ ਪੁੱਤ ਮਾਰ ਕੇ, ਤੇ ਅਸੀਂ ਵੀ ਬੈਠੇ ਆ, ਸਾਨੂੰ ਵੀ ਮਾਰ ਕੇ ਢਿੱਡ ਭਰ ਲਵੇ। ਸੀਆਈਡੀ ਇੱਥੇ ਫਿਰਦੀ ਹੋਣੀ ਆ, ਆਸੇ ਪਾਸੇ ਹੋਣੀ ਆ। ਇਹ ਬਿਆਨ ਨੋਟ ਕਰ ਲਓ। ਤੁਸੀਂ ਸਾਡੇ ਬਿਆਨ ਨੋਟ ਕਰਨ ਜਾਣਦੇ ਆ, ਤੁਸੀਂ ਉਸ ਅਫਸਰ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟਣ ਦੀ ਹਿੰਮਤ ਨਹੀਂ ਰੱਖਦੇ ਜਿਨ੍ਹਾਂ ਨੂੰ ਸਿੱਟਣਾ ਚਾਹੀਦਾ। ਮੈਂ ਫਿਰ ਤੋਂ ਕਹਿੰਦਾ, ਜੇ ਕਿਸੇ ਮਾਂ ਦਾ ਪੁੱਤ ਮਾਰ ਕੇ ਇੱਕ ਰੇਤੇ ਦੀ ਟਰਾਲੀ ਪਿੱਛੇ ਤੁਹਾਡਾ ਢਿੱਡ ਭਰਦਾ ਤੇ ਸਾਨੂੰ ਵੀ ਚੱਕ ਲਓ, ਅਸੀਂ ਤਿਆਰ ਬੈਠੇ ਆ। ਜੇ ਕਿਸੇ ਦਾ ਢਿੱਡ ਭਰਦਾ ਹੋਵੇ, ਜੇ ਤੁਸੀਂ ਆ ਪਾਬੰਦੀਆਂ, ਇੱਕ ਪਹਿਲਾਂ ਦੱਸੋ, ਉਹਨੇ ਰੇਤੇ ਦੀ ਟਰਾਲੀ ਆਪਦੇ ਘਰ ਵਾਸਤੇ ਲਿਆਂਦੀ ਸੀ ਨਾ ਜੀ, ਘਰ ਪਾਉਣ ਵਾਸਤੇ? ਬੋਲੋ ਜੀ, ਜੇ ਆਪਾਂ ਇੱਥੇ ਨਹੀਂ ਬੋਲ ਸਕਦੇ ਤਾਂ ਕੀ ਕਰਾਂਗੇ? ਇੱਕ ਕਮਰਾ ਪਾਉਣ ਵਾਸਤੇ ਰੇਤੇ ਦੀ ਟਰਾਲੀ ਲਿਆਂਦੀ ਹੋਵੇ, ਰਾਹ 'ਚੋਂ ਪੁਲਿਸ ਵਾਲਿਆਂ ਨੇ ਚੱਕਿਆ ਹੋਵੇ, ਮਾਈਨਿੰਗ ਅਫਸਰ ਵਾਲੇ, ਉਹਨੂੰ ਕੁੱਟ-ਕੁੱਟ ਕੇ ਮਨਾਉਂਦੇ ਕੀ ਸੀ? ਕੀ ਗੱਲ, ਤੁਹਾਡੇ ਰੇਤੇ 'ਚੋਂ ਹੀਰੇ ਨਿਕਲਦੇ ਆ? ਜੇ ਤਾਂ ਹੀਰਿਆਂ ਦਾ ਵਪਾਰ ਹੁੰਦਾ ਸੀ ਰੇਤੇ 'ਚੋਂ, ਤੇ ਸਾਡੇ ਮੁੰਡੇ ਨੂੰ ਕੁੱਟਦੇ, ਅਸੀਂ ਨਹੀਂ ਬੋਲਦੇ ਸੀ। ਪਰ ਰੇਤੇ ਦੇ ਵਿੱਚੋਂ ਰੇਤ ਨਿਕਲਦੀ ਆ। ਤੁਹਾਡੇ ਵਾਸਤੇ ਇਹ ਰੇਤਾ, ਪਰ ਕਿਸੇ ਗਰੀਬ ਦੀ ਛੱਤ ਆ ਰੇਤਾ। ਜੀਤੇ ਆ ਭਗਵੰਤ ਵਰਗੇ, ਆਹ ਦਿੱਲੀ ਦੇ ਆ ਕੇ ਲਾਰੇ ਬਿਠਾਤੇ ਆ ਸਾਡੇ ਤੇ, ਇੱਥੇ ਹੋਰ ਕਈ ਇਕੱਠੇ ਕੀਤੇ। ਇਹ ਸਾਡੇ ਤੇ ਜਿਹੜੇ ਬਿਠਾਏ ਆ, ਇਹਨਾਂ ਵਾਸਤੇ ਰੇਤ ਹੋਊਗੀ, ਸਾਡੇ ਵਾਸਤੇ ਸਾਡੇ ਘਰਾਂ ਦੀਆਂ ਛੱਤਾਂ। ਤੇ ਜੇ ਅਸੀਂ ਆਪਦੀ ਜ਼ਮੀਨ 'ਚੋਂ, ਆਪਦੇ ਪੰਜਾਬ ਦੇ ਘਰਾਂ 'ਚੋਂ ਰੇਤਾ ਚੱਕ ਕੇ ਆਪਦੇ ਘਰਾਂ 'ਚ ਨਹੀਂ ਲਾ ਸਕਦੇ, ਤੇ ਤੁਹਾਡਾ ਅਸੀਂ ਕਰਨਾ ਕੀ ਹੈ? ਤੁਸੀਂ ਕੌਣ ਆ? ਆਹ ਠੇਕੇਦਾਰ ਆ, 5 ਸਾਲਾਂ ਦਾ ਰਾਖਾ। ਜਿਵੇਂ ਬਾਗ ਦੇ ਵਿੱਚ ਇੱਕ ਮਾਲੀ ਬਿਠਾਉਂਦੇ ਹੁੰਦੇ ਆ, ਉਵੇਂ ਇੱਕ ਐਮਐਲਏ, ਉਵੇਂ ਇੱਕ ਮੰਤਰੀ, ਮੁੱਖ ਮੰਤਰੀ ਰਾਖਾ ਹੁੰਦਾ। ਤੇ ਆ ਕੇਜਰੀਵਾਲ ਤਾਂ ਸੱਦੀ ਨਾ ਬੁਲਾਈ, ਮੈਂ ਲਾਰੇ ਦੀ ਤਾਈ, ਸਾਡੇ ਧੀ ਪੁੱਤ ਮਾਰਨ ਆ ਗਿਆ ਤੂੰ ਲਾਰਿਆ, ਸਾਡਾ ਕੀ ਦੋਸ਼ ਆ? ਦਿੱਲੀ ਤੋਂ ਆ ਕੇ ਲੋਕ ਕਹਿੰਦੇ ਆ ਭਈਆਂ ਨੂੰ ਭਜਾਓ। ਮੈਨੂੰ ਫਾਜ਼ਿਲਕਾ ਤੋਂ ਫੋਨ ਆਇਆ, ਮੈਂ ਕਿਹਾ ਮੈਂ ਨਹੀਂ ਭਜਾਉਣ ਆਉਣਾ, ਜੇ ਭਜਾਉਣਾ ਪਹਿਲਾਂ ਕੇਜਰੀਵਾਲ ਭਜਾਓ, ਫਿਰ ਮੈਂ ਨਾਲ ਖੜੂੰਗਾ, ਉਹ ਵੀ ਭਈਆ ਇੱਕ। ਭਜਾਓ ਜੇ ਭਜਾਈਦਾ ਤਾਂ। ਆ ਕੀ ਦੋਸ਼ ਇਹਦਾ? ਆਪਾਂ ਇੱਥੇ 250-300 ਬੰਦਾ ਇਕੱਠੇ ਹੋਏ ਬੈਠੇ ਆ। ਇਹ ਮੁੰਡੇ ਦਾ ਦੋਸ਼ ਦੱਸੋ।
ਕੀ ਇਸ ਵਿਅਕਤੀ ਦਾ ਦੋਸ਼ ਕੀ ਆ? ਐਸਐਸਪੀ ਕਹਿ ਰਿਹਾ ਕਿ ਅਸੀਂ ਇਨਕੁਆਇਰੀ ਕਰਾਂਗੇ। ਇਨਕੁਆਇਰੀ ਕਿਹਦੀ ਕਰਨੀ ਆ? ਤੁਹਾਡੇ ਅਫਸਰਾਂ ਨੂੰ ਬਚਾਉਣ ਵਾਸਤੇ? ਮੈਂ ਸੁਣਿਆ ਕਹਿੰਦੇ ਡੀਐਸਪੀ ਸਾਹਿਬ ਕਹਿੰਦੇ ਇਨਕੁਆਇਰੀ ਦਾ ਮਸਲਾ, ਜਿੱਦੇ ਕਿਸੇ ਧੀ ਪੁੱਤ ਜਾ ਕੇ ਕਿਸੇ ਗਰੀਬ ਦਾ ਚੱਕਦੇ ਆ, ਉਹਦੇ ਇਨਕੁਆਇਰੀ ਨਾਲ ਫਾਈਲਾਂ ਖਰਾਬ ਹੁੰਦੀਆਂ, ਤੁਹਾਡੇ ਪਿੰਨ ਟੁੱਟੇ ਹੁੰਦੇ ਆ। ਜਦੋਂ ਕਿਸੇ ਵਿਅਕਤੀ ਦਾ, ਤੁਸੀਂ ਕੋਈ ਤਗੜਾ ਵਿਅਕਤੀ ਹੋਵੇ, ਉਹਦੀਆਂ ਇਨਕੁਆਇਰੀਆਂ ਚੱਲਦੀਆਂ। ਅੱਜ ਇਨਕੁਆਇਰੀਆਂ ਤੁਹਾਡੇ ਅਫਸਰ ਨੂੰ ਬਚਾਉਣ ਵਾਸਤੇ ਚੱਲਣੀਆਂ ਕਿ ਸਾਡੇ ਜਿਹੜਾ ਸਾਡਾ ਪੁੱਤ ਜਾਂਦਾ ਰਿਹਾ ਦੁਨੀਆ ਤੋਂ ਖੋਹਿਆ ਤੁਸੀਂ, ਇਹਦੇ ਕਾਤਲਾਂ ਨੂੰ ਬਚਾਉਣ ਵਾਸਤੇ ਇਨਕੁਆਇਰੀਆਂ ਚਲਾਉਣੀਆਂ? ਉਹ ਕਿੰਨੇ ਕੁ ਮਾਰੋਗੇ? ਇੱਥੇ ਮੈਂ ਹੋਰ ਗੱਲ ਕਹਿ ਦਿੰਦਾ ਜੀ, ਇੱਕ ਬਠਿੰਡੇ ਜਿਹੜਾ ਕਹ ਲਓ ਸੀਆਈਏ ਸਟਾਫ ਨੇ ਇੱਕ ਛੋਟੇ ਜਿਹੇ ਬੱਚੇ ਦਾ, 5 ਸਾਲਾਂ ਦੇ ਮੁੰਡੇ ਦਾ ਬਾਪ ਖੋਹਿਆ ਸੀ। ਇਹ ਜਿਹੜਾ ਭਗਵੰਤ ਮਾਨ ਦੀ ਫੋਟੋ ਲੱਗੀ ਪਈ ਹੈ, ਇਹਨੂੰ ਇਹੋ ਜਿਹੇ ਸਮਿਆਂ ਤੇ ਦੰਦਲਾਂ ਪੈ ਜਾਂਦੀਆਂ। ਜਦੋਂ ਕਿਸੇ ਦੇ ਨਾਲ ਧੱਕਾ ਹੁੰਦਾ, ਉਂਝ ਚਬੜ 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 ਬੋਲਦਾ, ਪਰ ਜਦੋਂ ਕਿਸੇ ਨਾਲ ਧੱਕਾ ਹੋ ਜੇ, ਉਹ ਧਰਨਾ ਲਾਉਣ, ਉਸ ਟਾਈਮ ਤੇ ਭਗਵੰਤ ਮਾਨ ਜੀ ਨੂੰ ਦੰਦਲਾਂ ਪੈ ਜਾਂਦੀਆਂ। ਤੇ ਦੰਦਲਾਂ ਖੋਲਾਂਗੇ। ਆਪਾਂ ਕਹਿੰਦੇ ਆ ਨਾ ਜੀ, ਰਾਜਨੀਤੀ ਵਾਲੀ ਗੱਲ ਨਾ ਕਰੋ। ਜੇ ਸਾਡਾ ਬੱਚਾ ਅੱਜ ਇੱਥੇ ਜਿਹੜਾ ਕੱਲ ਇਸ ਟਾਈਮ ਦੁਨੀਆ ਤੇ ਸੀ ਤੇ ਅੱਜ ਆ ਪਾਇਆ ਪਿਆ, ਇਹ ਵੀ ਇੱਕ ਸਿਆਸਤ ਦੇ ਤਹਿਤ ਗਿਆ। ਜੇ ਸਾਡੇ ਕੋਲ, ਬਾਰਡਰ ਵਾਲਿਆਂ ਕੋਲ ਰੁਜ਼ਗਾਰ ਹੋਵੇ, ਅਸੀਂ ਕਿਉਂ ਰੇਤੇ ਚੱਕੀਏ? ਅਸੀਂ ਕਿਉਂ ਆਪਦੀ ਡਰਾਈਵਰੀ ਕਰੀਏ? ਇੰਨਾ ਰੋਡਾਂ ਤੇ ਚੱਲ ਗਏ। ਸਾਨੂੰ ਬੇਰੁਜ਼ਗਾਰ ਕਰਨ ਵਾਲੇ ਆ, ਸਾਨੂੰ ਮਾਰਨ ਵਾਲੇ ਆ। ਤੇ ਭਗਵੰਤ ਮਾਨ ਸਿਆਂ, ਉੱਠ ਜਾਂਦਾ, ਸਾਨੂੰ ਪਤਾ ਲੱਗੇ ਕਿਹੜੇ ਅਫਸਰਾਂ ਨੂੰ ਡਿਸਮਿਸ ਕਰਦਾ। ਮੈਂ ਸੀਆਈਡੀ ਨੂੰ ਫੇਰ ਤੋਂ ਕਹਿਣਾ, ਤੁਸੀਂ ਇਹ ਤਾਂ ਨੋਟ ਕਰ ਲਿਆ ਹੋਊਗਾ ਕਿ ਫਲਾਨੇ ਪ੍ਰਧਾਨ ਜੀ ਆਏ ਆ, ਇੱਥੇ ਆ ਆਇਆ, ਇੱਥੇ ਉਹ ਆਏ ਆ। ਤੁਸੀਂ ਇਹ ਵੀ ਨੋਟ ਕਰੋ ਕਿ ਰੱਬ ਨੂੰ ਜਾਨ ਦੇਣੀ ਆ। ਜਿਹੜੀਆਂ ਸ਼ਮਸ਼ਾਨ ਘਾਟ ਦੇ ਵਿੱਚ ਪਈਆਂ ਲੱਕੜਾਂ ਹੁੰਦੀਆਂ, ਉਹ ਕੋਈ ਪੋਸਟ ਨਹੀਂ ਵੇਂਹਦੀਆਂ, ਉਹ ਕੋਈ ਬੁਲਾਰਾ ਨਹੀਂ ਵੇਂਹਦੀਆਂ, ਨਾ ਕੋਈ ਉਹ ਸੀਆਈਡੀ ਵਾਲਾ ਵੇਖਣ ਤੇ ਨਾ ਕੋਈ ਇੰਸਪੈਕਟਰ ਵੇਖਣ। ਲੱਕੜਾਂ ਕਹਿੰਦੇ ਨਾ ਆ ਜਾ, ਤੇ ਜਦੋਂ ਉਹਦੇ ਘਰ ਟਿਕਟ ਕੱਟ ਕੇ ਘਰੇ ਜਾਂਦਾ, ਫਿਰ ਉੱਥੇ ਗੁਨਾਹ ਦੀ ਸਜ਼ਾ ਮਿਲਦੀ ਆ। ਤੇ ਇਹ ਗੁਨਾਹ ਕਿੱਥੇ ਦਿਓਗੇ? ਕਿਹੜੇ ਥਾਂ ਤੇ ਗੁਨਾਹ ਲਿਖਾਓਗੇ? ਉੱਥੇ ਰਿਸ਼ਵਤ ਨਹੀਂ ਚੱਲਦੀ, ਉੱਥੇ ਕਿਸੇ ਦੀ ਸਿਫਾਰਸ਼ ਨਹੀਂ ਚੱਲਦੀ, ਉੱਥੇ ਸੱਚ ਚੱਲਦਾ। ਐਸਐਸਪੀ ਸਾਹਿਬ, ਤੇ ਜਿਹੜੇ ਲੀਡਰਾਂ ਦੇ ਪਿੱਛੇ ਲੱਗ ਕੇ ਮਾਮਲੇ ਕਵਰ ਕਰੀ ਆਉਂਦੇ ਆ, ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾਣ ਦੇਣਗੇ? ਕੱਲਾ ਕੱਲਾ ਮਾਂ ਦਾ ਪੁੱਤ ਹੋਵੇ, ਰੇਤੇ ਦੀ ਟਰਾਲੀ ਨੇ ਖਾਧਾ ਹੋਵੇ। ਉਂਝ ਤੁਸੀਂ ਬਚਾਉਣ ਵਾਸਤੇ ਹੜ੍ਹਾਂ ਦੇ ਵਿੱਚ ਡੀਸੀ ਮੈਡਮ ਭੱਜੇ ਰਹੇ ਹੋ, ਚਲੋ ਜੀ ਬਚਾਈਏ ਲੋਕਾਂ ਨੂੰ। ਤੁਸੀਂ ਬਚਾਉਣ ਵਾਸਤੇ ਲੋਕਾਂ ਨੂੰ ਐਮਐਲਏ ਭੱਜੇ ਰਹੇ ਆ, ਕਿਸੇ ਨੇ ਪਜਾਮਾ ਤਾਂਹ ਨੂੰ ਚੜ੍ਹਾ ਲਿਆ, ਕਿਸੇ ਨੇ ਨੀਕਰ ਪਾ ਲਈ, ਕਿਸੇ ਨੇ ਕੁਛ ਕਰ ਲਿਆ। ਤੇ ਜੇਕਰ ਇੱਕ ਵਿਅਕਤੀ ਆਪਦਾ ਘਰ ਪਾਉਣ ਵਾਸਤੇ ਕਮਰਾ ਇੱਕ, ਉਹ ਰੇਤੇ ਦੀ ਟਰਾਲੀ ਲੈ ਆਇਆ ਤੇ ਕੀੜੀਆਂ ਲੜਨ ਲੱਗ ਗਈਆਂ ਤੁਹਾਡੇ। ਉਂਝ ਤੁਸੀਂ ਕਿਹਾ ਸੀ ਜਿਹਦਾ ਖੇਤ ਆ ਉਹਦੀ ਰੇਤ ਆ। ਡਾਕੂਓ, ਡਾਕੂ ਤਾਂ ਕਹਿੰਦਾ ਇਹ ਖੇਤ ਸਾਡੇ ਸੀ ਤੇ ਐਮਐਲਏ ਨੇ ਸਾਡੇ ਇੱਥੋਂ ਰੇਤੇ ਚੱਕ ਚੱਕ, ਅੱਜ ਹੜ੍ਹ ਵੀ ਤੁਹਾਡੀ ਵਜ੍ਹਾ ਨਾਲ ਆਉਂਦੇ ਸਾਡੇ। ਸਾਨੂੰ ਮਾਰਿਆ। ਜੇ ਅੱਜ ਅਫਸਰਸ਼ਾਹੀ ਰੱਬ ਤੋਂ ਨਹੀਂ ਡਰਦੀ, ਬਦਅਸੀਸ ਤਾਂ ਇੱਕ ਦੀ ਮਾੜੀ ਹੁੰਦੀ ਹੈ, ਇੱਥੇ ਮੈਂ ਕਹਿੰਦਾ ਲੱਖਾਂ ਲੋਕਾਂ ਦੀ ਬਦਅਸੀਸ ਆਉਣੀ ਹੈ ਤੁਹਾਨੂੰ। ਜਾਂ ਮੈਂ ਕਹਿੰਦਾ ਕਿ ਰੱਬ ਦੇ ਘਰ ਨਿਆਂ ਹੋਣਾ, ਭੁੱਲ ਜਾਓ ਸਾਰੀਆਂ ਪੋਸਟਾਂ। ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿੰਦਾ, ਲੱਕੜਾਂ ਕੋਈ ਬੁਲਾਰਾ ਨਹੀਂ ਵੇਂਹਦੀਆਂ, ਲੱਕੜਾਂ ਕੋਈ ਪੋਸਟ ਨਹੀਂ ਵੇਂਹਦੀਆਂ। ਤੇ ਮੈਂ ਇਹ ਕਹਿੰਦਾ ਕਿ ਜਿਹੜਾ ਇਹ ਅਫਸਰ ਜਿਹਨੇ ਸਾਡੇ ਬੱਚੇ ਨੂੰ ਕੁੱਟਿਆ ਤੇ ਉਹਨੂੰ ਮਾਰਤਾ ਜਾਨੋਂ ਰੇਤੇ ਦੀ ਟਰਾਲੀ ਪਿੱਛੇ, ਉਹ ਡਿਸਮਿਸ ਵੀ ਹੋਣਾ ਚਾਹੀਦਾ ਤੇ 302 ਲਾ ਕੇ ਅੰਦਰ ਵੀ ਜਾਣਾ ਚਾਹੀਦਾ, ਸਣੇ ਉਹਦੇ ਨਾਲ ਦੇ। ਇਹ ਹਰ ਵਾਰੀ ਤੁਸੀਂ ਕੋਈ ਨਾ ਕੋਈ, ਕਦੇ ਬਠਿੰਡੇ 'ਚ ਨੌਜਵਾਨ ਮਾਰਤਾ, ਕਦੇ ਕੋਈ ਮਾਰਤਾ, ਤੇ ਇਹ ਸਰਕਾਰ ਨੇ ਸਜ਼ਾ ਹੋਣ ਹੀ ਨਹੀਂ ਦਿੱਤੀ। ਜੇਕਰ ਇਹਨਾਂ ਨੂੰ ਸਜ਼ਾ ਹੋ ਜੇ, ਇਹਨਾਂ ਦੀ ਗੁੰਡਾਗਰਦੀ ਘਟ ਜੇ। ਇੱਥੇ ਕਿਸੇ ਦੇ ਹੱਥ 'ਚ ਕੋਈ ਨਲਕੇ ਵਾਲੀ ਹੱਥੀ ਕੋਈ ਪਾਉਣ ਚੱਲਿਆ ਹੋਵੇ ਨਲਕੇ ਨੂੰ, ਉਹਨੂੰ ਚੱਕ ਕੇ ਲੈ ਜਾਣਗੇ, ਉਹਨੂੰ ਕੁੱਟਣਗੇ, ਦੱਸ ਹੱਥੀਂ ਕੀ ਕਰਦਾ ਸੀ। ਇਹ ਆਹ ਤੁਹਾਡੇ ਵਾਲੇ ਤਾਂ ਦਿਨ ਦਿਹਾੜੇ ਸਾਡੇ ਪੁੱਤ ਮਾਰ ਕੇ ਸੜਕਾਂ ਤੇ ਪਾਈ ਤੁਰੇ ਆਉਂਦੇ, ਇਹਨਾਂ ਨੂੰ ਸਜ਼ਾ ਕਦੋਂ ਦਿਓਗੇ? ਜਿਵੇਂ ਰਾਜੇ ਕਰਦੇ ਸੀ ਭਗਵੰਤ ਮਾਨਾ, ਜਿਵੇਂ ਰਾਜੇ ਕਰਦੇ ਸੀ, ਉਹਨੇ ਸੈਨਾਪਤੀ ਰੱਖਿਆ ਹੁੰਦਾ ਸੀ, ਜਿਵੇਂ ਤੂੰ ਡੀਜੀਪੀ ਰੱਖਿਆ। ਸੈਨਾਪਤੀ ਨੇ ਗਾਂਹ ਬੰਦੇ ਰੱਖੇ ਹੁੰਦੇ ਸੀ, ਉਹ ਆਪਦਾ ਜ਼ੁਲਮ ਕਰਦੇ ਸੀ। ਉਵੇਂ ਅੰਗਰੇਜ਼ਾਂ ਨੇ ਕੀਤੀ, ਅੱਜ ਉਵੇਂ ਤੂੰ ਕਰੀ ਜਾਂਦਾ ਝੂਠਿਆ ਇਨਕਲਾਬੀਆ। ਅਖੇ ਮੈਂ ਆ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲਾ, ਮੈਂ ਆ ਊਧਮ ਸਿੰਘ ਦੀ ਸੋਚ ਤੇ ਚੱਲਣ ਵਾਲਾ। ਤੂੰ ਜਿੰਨਾ ਜਨਰਲ ਡਾਇਰ ਦੀ ਸੋਚ ਤੇ ਤੂੰ ਚੱਲਦਾ, ਓਨਾ ਕੋਈ ਚੱਲਦਾ ਹੀ ਨਹੀਂ।
ਜੇ ਕੋਈ ਇੱਥੇ ਡੀਐਸਪੀ ਸਾਹਿਬ ਆਉਂਦੇ ਆ, ਚਾਹੇ ਉਹ ਐਸਐਸਪੀ ਸਾਹਿਬ ਆਉਂਦੇ ਆ, ਉਹ ਸਾਡਾ ਪੁੱਤ ਨਾ ਵੇਖ ਕੇ ਫੈਸਲਾ ਲੈਣ, ਆਪਦੇ ਪੁੱਤ ਦੇ ਸੱਥਰ ਵੇਖ ਕੇ ਫੈਸਲਾ ਲੈਣ ਵੀ ਇਹ ਸਾਡੇ ਪੁੱਤ ਦਾ ਸੱਥਰ। ਫੇਰ ਸਾਨੂੰ ਇਨਸਾਫ ਮਿਲ ਸਕਦਾ। ਤੇ ਜਿਹੜੇ ਐਮਐਲਏ ਆਪਦੇ ਘਰਾਂ 'ਚ ਬੈਠੇ ਆ, ਯਾਰ ਤੁਹਾਡੀਆਂ ਗੱਡੀਆਂ 'ਚ ਤੇਲ ਆ ਨਹੀਂ, ਤੇਲ ਅਸੀਂ ਪਵਾ ਕੇ ਦੇ ਦਿੰਦੇ ਆ, ਭਾਵੇਂ ਇਹ ਗਰੀਬ ਘਰ ਅਸੀਂ ਇਕੱਠਾ ਕਰਕੇ ਦੇ ਦਿੰਦੇ ਆ। ਜੇ ਤੁਹਾਡੀਆਂ ਗੱਡੀਆਂ 'ਚ ਤੇਲ ਹੈ ਨਹੀਂ, ਅਸਲ ਦੇ ਵਿੱਚ ਸੱਚ ਤਾਂ ਇਹ ਆ, ਉਹ ਤੁਹਾਡੀਆਂ ਜ਼ਮੀਰਾਂ 'ਚ ਤੇਲ ਹੈ ਨਹੀਂ ਗਾ, ਗੱਡੀਆਂ 'ਚ ਤੇਲ ਵਾਧੂ ਪਿਆ ਤੁਹਾਡੇ। ਜ਼ਮੀਰਾਂ 'ਚ ਤੇਲ ਹੁੰਦੇ ਆ, ਕੰਮ ਨਹੀਂ ਹੋਣੇ ਸੀ। ਤੇ ਭਾਈ ਸਾਹਿਬ, ਇੱਕ ਤੁਹਾਨੂੰ ਮੈਂ ਗੱਲ ਕਹੂੰਗਾ ਐਂਡ ਤੇ, ਆਪਾਂ ਖੁਦ ਮਰੀ ਜਾਂਦੇ ਆ, ਨਹੀਂ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਕੋਈ ਦਿੱਲੀ ਤੋਂ ਆ ਕੇ ਸਾਡੇ ਤੇ ਰਾਜ ਕਰਦੇ, ਕੋਈ ਸੰਗਰੂਰ ਦਾ ਆ ਕੇ ਮੁੱਖ ਮੰਤਰੀ ਬਣ ਜੇ ਤੇ ਸਾਡੇ ਤੇ ਰਾਜ ਕਰੇ। ਇਹ ਆਪਣੀਆਂ ਗਲਤੀਆਂ ਹੁੰਦੀਆਂ। ਤੁਸੀਂ ਚਿਹਰਾ ਵੇਖ ਕੇ ਵੋਟ ਪਾਉਂਦੇ ਆ, ਚਰਿੱਤਰ ਵੇਖ ਕੇ ਵੋਟ ਨਹੀਂ ਪਾਉਂਦੇ। ਜਿੰਨਾ ਚਿਰ ਜਾਤਾਂ ਪਾਤਾਂ ਧਰਮ ਨੂੰ ਵੇਖ ਕੇ ਵੋਟਾਂ ਪਾਉਂਗੇ, ਤੁਸੀਂ ਓਨਾ ਚਿਰ ਹੀ ਕਰੋਗੇ, ਓਨਾ ਚਿਰ ਹੀ ਰਵਾਂਗੇ ਆਪਾਂ। ਅਸੀਂ ਆਪਦੇ ਬੱਚਿਆਂ ਦਾ, ਸਾਡੇ ਦਾਦਿਆਂ ਨੇ ਸਾਡੇ ਪਿਓਆਂ ਦਾ ਭਵਿੱਖ ਮਾਰਿਆ, ਸਾਡੇ ਪਿਓਆਂ ਨੇ ਸਾਡਾ ਭਵਿੱਖ ਮਾਰਿਆ। ਅੱਜ ਸਾਡੀ ਨੌਜਵਾਨੀ ਨੇ ਆ ਬੁੱਕ ਚੱਕ ਕੇ ਆਪਦੇ ਬੱਚਿਆਂ ਦਾ ਭਵਿੱਖ ਮਾਰਿਆ। ਜਿੰਨਾ ਚਿਰ ਤੁਸੀਂ ਖੁਦ ਆਪਦੇ ਬੱਚਿਆਂ ਨੂੰ ਇਹ ਨਹੀਂ ਕਹਿੰਦੇ, ਤੁਸੀਂ ਤਾਂ ਸਾਨੂੰ ਪਹਿਲਾਂ ਹੀ ਡਰਾ ਦਿੰਦੇ ਆ। ਆ ਕੱਲ੍ਹ ਪਰਸੋਂ ਦੀ ਗੱਲ ਆ, ਮੇਰੀ ਭਤੀਜੀ ਲੱਗਦੀ ਆ, ਉਹ ਕਹਿੰਦੀ ਮੈਂ ਗੋਲ ਗੱਪੇ ਖਾਣ ਜਾਣੇ ਆ, ਰਾਤ ਦੀ ਗੱਲ ਆ। ਜਿਹਨੇ ਸਾਡਾ ਪਿੰਡ ਵੇਖਿਆ ਹੋਵੇ, ਡਿੱਬੀਪੁਰਾ ਹੀ ਤੁਸੀਂ ਤਾਂ ਵੇਖਿਆ, ਉੱਥੇ ਵੱਡੇ ਪੁਲ ਤੇ ਲੱਗਦੇ ਆ ਗੋਲ ਗੱਪੇ। ਉਹ ਐਡੀ ਕੁ ਕੁੜੀ ਆ 4 ਸਾਲਾਂ ਦੀ, ਸਾਡਾ ਚਾਚਾ ਆਂਹਦਾ ਉੱਥੇ ਤਾਂ ਪੁਲਿਸ ਖੜ੍ਹੀ ਆ। ਮੈਂ ਕਿਹਾ ਗੋਲ ਗੱਪੇ ਖਾ ਹੀ, ਕਹਿੰਦੀ ਉੱਥੇ ਪੁਲਿਸ ਖੜ੍ਹੀ ਆ। ਮੈਂ ਕਿਹਾ ਤੂੰ ਕੀ ਕਰਦੀ ਸੀ? ਤੂੰ ਜਾ ਪੁੱਤ ਗੋਲ ਗੱਪੇ ਖਾ ਕੇ ਆ, ਪੁਲਿਸ ਤੋਂ ਨਹੀਂ ਡਰਨਾ, ਆਪਾਂ ਕਿਹੜਾ ਗੁਨਾਹਗਾਰ ਆ? ਆਓ ਜੀ, 100 ਕਿੱਲਾ ਉਹਦੇ ਕੋਲ, ਪੁੱਤ ਨੂੰ ਬੁਲਾ ਕੇ ਲੰਘਣਾ। ਸਾਨੂੰ ਤਾਂ ਪਹਿਲਾਂ ਹੀ ਤੁਸੀਂ ਖੁੱਡਾਂ 'ਚ ਵਾੜਤਾ। ਤਗੜੇ ਕਹਿ ਕਹਿ ਕੇ ਸਾਨੂੰ ਡਰਾ ਪਾਤਾ ਸਾਡੇ ਮਨ ਦੇ ਵਿੱਚ। ਮੈਂ ਮਾਂ ਪਿਓ ਨੂੰ ਗੱਲ ਕਹਿ ਰਿਹਾ, ਆਪਦੇ ਬੱਚੇ ਨੂੰ ਕਹਿ ਰਾਜਿਆਂ ਵਾਲੀ ਜ਼ਿੰਦਗੀ ਜੀ ਪੁੱਤ, 100 ਕਿੱਲੇ ਵਾਲੇ ਨੇ ਤੇਰੇ ਘਰੇ ਬੋਰੀ ਨਹੀਂ ਦੇਣੀ। ਉਂਝ ਬੁਲਾ, ਇੱਜ਼ਤ ਕਰ, ਸਤਿਕਾਰ ਕਰ ਉਹਦਾ, ਪਰ ਜ਼ੁਲਮ ਦੇ ਅੱਗੇ ਝੁਕਣਾ ਨਹੀਂ ਗਾ। ਉੱਥੇ ਸਾਡੇ ਪਿੰਡ 'ਚ 20 ਧੱਕੇ ਹੋਏ, ਤੁਸੀਂ ਕਹੋ ਨਾ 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 ਨਾ, ਉੱਧਰ ਤਗੜੀ ਪਾਰਟੀ ਆ। ਤਗੜੀ ਪਾਰਟੀ ਕੀ ਪਿੰਡ ਨਾਲੋਂ ਬਰਾਤ ਵੱਡੀ ਹੁੰਦੀ ਆ? ਆਹ ਜਿਹੜੇ 92 96 ਵੱਡੇ ਆ ਸਾਥੋਂ। ਤੁਸੀਂ ਕੱਲਾ ਵੋਟਾਂ 'ਚ ਗੁੱਸਾ ਕੱਢਦੇ ਹੋ, ਕਦੇ ਕੱਢੇ ਨਹੀਂ ਕਿ ਖਬਰਦਾਰ ਜੇ ਪਿੰਡਾਂ 'ਚ ਆ ਗਏ, ਸਾਡੇ ਧੀਆਂ ਪੁੱਤਾਂ ਦੇ ਕਾਤਲ ਇਹ ਆ, ਚਾਹੇ ਉਹ ਕਾਸੇ ਦੇ ਵਿੱਚ। ਜੇ ਚੋਰੀਆਂ ਹੁੰਦੀਆਂ, ਚੋਰੀਆਂ ਕੌਣ ਕਰਾਉਂਦਾ? ਸਰਕਾਰ ਕਰਾਉਂਦੀ ਆ। ਜਿਹਦੇ ਘਰੇ ਦਾਣੇ ਪਏ ਹੋਏ, ਕਦੇ ਚੋਰੀ ਨਹੀਂ ਕਰਦਾ।
ਇਹ ਸਾਡੇ ਬੱਚਿਆਂ ਨਾਲ ਸਾਰੀਆਂ ਸਿਆਸਤਾਂ ਹੋ ਰਹੀਆਂ, ਸਿਆਸਤਾਂ ਨੂੰ ਸਮਝੋ। ਤੇ ਮੈਂ ਭਾਈ ਸਾਹਿਬ, ਸਿਰਫ ਮੈਂ ਇਹ ਕਹਿ ਸਕਦਾ ਕਿ ਸਾਨੂੰ ਬਹੁਤ ਦੁੱਖ ਆ। ਕੱਲ੍ਹ ਸਾਡਾ ਜਿਹੜਾ ਭਰਾ ਕੱਲ੍ਹ ਇਸ ਮੌਕੇ ਆਪਦੀ ਜਵਾਨੀ ਜੀ ਰਿਹਾ ਸੀ, ਤੇ ਆਹ ਜ਼ੁਲਮ ਦੇ ਜਿਹੜੇ ਠੇਕੇਦਾਰ ਆ, ਇਹਨਾਂ ਨੇ ਮਾਂ ਦਾ ਪੁੱਤ ਖੋਹ ਲਿਆ, ਸਾਡਾ ਭਰਾ ਖੋਹ ਲਿਆ। ਮੇਰੀ ਰੱਬ ਅੱਗੇ ਅਰਦਾਸ ਆ, ਸੱਚੇ ਪਾਤਸ਼ਾਹ, ਧੀ ਪੁੱਤ ਦਾ ਜਿਹੜਾ ਦੁੱਖ ਆ, ਧੀ ਪੁੱਤ ਨੂੰ ਲਾਈਂ, ਫਿਰ ਪਤਾ ਲੱਗ ਜੂ। ਬੇਸ਼ੱਕ ਦੀ ਮੈਨੂੰ ਇੱਥੇ ਗਲਤ ਕਹੀ ਜਾਣ ਕਿ ਕਿਸੇ ਦੇ ਧੀ ਪੁੱਤ ਨੂੰ ਐ ਨਹੀਂ ਕਹਿਣਾ। ਕਿਉਂ ਸਾਡੇ ਮਾਰ ਕੇ ਆਹ ਪਾਏ ਪਏ ਸੀ, ਕਿਉਂ ਨਾ ਕੀਤੇ? ਜੇ ਐਸਐਸਪੀ ਸਾਹਿਬ ਤੁਹਾਡੇ ਬੱਚੇ ਹੋਣਗੇ, ਕੋਈ ਬੱਚਿਆਂ ਦੇ ਮੂੰਹ ਨੂੰ ਵੇਖੋ। ਇਨਕੁਆਇਰੀਆਂ ਕਾਹਦੀਆਂ ਕਰਨੀਆਂ, ਤੁਹਾਡੇ ਸਾਹਮਣੇ ਪਿਆ, ਇਹ ਕਿਹੜਾ ਕੋਈ ਛੱਪ ਲਿਆ ਪਿਆ? ਡੀਐਸਪੀ ਸਾਹਿਬ ਨੂੰ ਕਹੂੰਗਾ, ਕੱਲੇ ਗੱਡੀ ਲੈ ਕੇ ਘੁੰਮਣ ਜੋਗਰੇ ਰਹਿ ਗਏ, ਬੈਠੇ ਰਹੋ ਬਸ ਤੁਸੀਂ। ਸਾਡੇ ਪੁੱਤਾਂ ਦਾ ਜਿਹੜਾ ਤੁਸੀਂ ਸਿਵੇ ਸੇਕੀ ਜਾਂਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਰੱਬ ਦੇ ਘਰੇ ਨਿਆਂ ਦਿਓਗੇ ਤੇ ਜਿਹੜਾ ਰੱਬ ਆ, ਉਹ ਕੋਈ ਪੋਸਟ ਨਹੀਂ ਵੇਂਹਦਾ, ਯਾਦ ਰੱਖਿਆ ਜੇ। ਤੇ ਜੇਕਰ ਮੈਂ ਕੋਈ ਗਲਤ ਬੋਲ ਗਿਆ ਵਾਂ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਸਾਡੇ ਬਜ਼ੁਰਗ ਬੈਠੇ ਆ, ਪ੍ਰਧਾਨ ਜੀ ਬੈਠੇ ਆ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।